ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸਾਥੀਓ ਕਣਕ ਦੀ ਬਿਜਾਈ ਸ਼ੁਰੂ ਕਰਨ ਲੱਗੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਵੀ ਕਿਹੜਾ ਬੀਜ ਬੀਜ ਰਹੇ ਹਾਂ ਤੇ ਕਿਹੜੀ ਦਵਾਈ ਨਾਲ ਇਹਨੂੰ ਸੋਧ ਰਹੇ ਹਾਂ। ਆਜੋ ਤੁਹਾਨੂੰ ਬੀਜ ਚੈੱਕ ਕਰਾਉਣੇ ਪਹਿਲਾਂ। ਮੈਂ ਖੋਲ ਦੇ ਗੱਟਾ ਕਰਾਂ। ਇਹ ਹੈ ਜੀ ਤਿੰਨ ਸੌ ਸਤਾਈ, P B W ਤਿੰਨ ਸੌ ਸਤਾਈ। ਇਹ ਪਿਛਲੇ ਦੋ ਸਾਲ ਆਪਾਂ ਬੀਜਦਿਆਂ ਨੂੰ ਹੋ ਗਿਆ ਤਿੰਨ ਸੌ ਸਤਾਈ ਬੀਜ। ਪਹਿਲੇ ਸਾਲ ਆਪਾਂ ਦੋ ਕਿੱਲੇ ਬੀਜੇ ਸੀ, ਝਾੜ ਬਹੁਤ ਸੋਹਣਾ ਸੀ, ਸੱਤਰ ਮਣ ਦੇ ਹਿਸਾਬ ਨਾਲ ਨਿਕਲੀ ਸੀ ਕਣਕ। ਪਿਛਲੇ ਸਾਲ ਆਪਾਂ ਪੱਚੀ ਕਿੱਲੇ ਬੀਜੇ ਸੀ ਇਹਦੇ, ਝਾੜ ਪਿਛਲੇ ਸਾਲ ਵੀ ਇਹਦਾ ਛਿਆਹਠ ਤੋਂ ਸਤਾਹਠ ਮਣ ਰਹਿ ਗਿਆ ਸੀ। ਬਹੁਤ ਵਧੀਆ ਝਾੜ ਆ ਕਣਕ ਦਾ। ਤੀਜੇ ਸਾਲ ਐਤਕੀ ਬੀਜ ਰਹੇ ਆਪਾਂ। ਕੁਛ ਕੁ ਵਾਹਣ ਆਪਣਾ ਇਹ ਰੌਣੀ ਨਹੀਂ ਕੀਤਾ ਆਪਾਂ, ਝੋਨਾ ਵੱਢ ਕੇ ਉਸੇ ਤਰ੍ਹਾਂ ਬਿਜਾਈ ਕਰ ਰਹੇ ਹਾਂ ਅਤੇ ਕੁਛ ਖੇਤ ਆਪਾਂ ਰੌਣੀ ਕਰਦੇ ਆ, ਜੋ ਕਿ ਅੱਧੀ ਬਿਜਾਈ ਪਹਿਲਾਂ ਹੋ ਜਾਊਗੀ, ਅੱਧੀ ਥੋੜ੍ਹੀ ਜਿਹੀ ਲੇਟ ਹੋ ਜਾਊਗੀ। ਕਈ ਵਾਰ ਮੌਸਮ ਪਹਿਲਾਂ ਚੰਗਾ ਰਹਿ ਜਾਂਦਾ, ਮਗਰੋਂ ਗਰਮੀ ਪੈ ਜਾਂਦੀ ਆ, ਉਹਦਾ ਕਰਕੇ ਕਣਕ ਥੋੜ੍ਹੀ ਜਿਹੀ ਅਗੇਤੀ ਪਛੇਤੀ, ਜਿਹੜਾ ਵੀ ਕਿਸਾਨ ਵੀਰ ਜ਼ਿਆਦਾ ਕਣਕ ਬੀਜਦਾ ਅਤੇ ਥੋੜ੍ਹੀ ਜਿਹੀ ਅਗੇਤੀ ਪਛੇਤੀ ਬੀਜਿਆ ਕਰੋ ਜ਼ਰੂਰ। ਅਤੇ ਦਵਾਈ ਜਿਹੜੀ ਆਪਾਂ ਇਹਨੂੰ ਲਾ ਰਹੇ ਹਾਂ, ਬੀਜ ਹਮੇਸ਼ਾ ਸੋਧ ਕੇ ਬੀਜੋ। ਉਹ ਵੀ ਵਿਖਾਉਣੀ ਤੁਹਾਨੂੰ ਦਵਾਈ ਕਿਹੜੀ ਲਾਉਣੀ ਆ। ਉਹਦਾ ਲਿਆਈ ਪੈਕਟ ਉਹਨਾਂ ਨੂੰ। ਇਹ ਆ ਜੀ ਦੋ ਗੱਟਿਆਂ ਦਾ ਇੱਕ ਪੈਕਟ। ਲਓ ਜੀ, ਖੋਲੋ, ਲਾਓ। ਬੀਜ ਹਮੇਸ਼ਾ ਸਾਥੀਓ ਸੋਧ ਕੇ ਬੀਜਿਆ ਕਰੋ, ਦਵਾਈ ਜ਼ਰੂਰ ਲਾਇਆ ਕਰੋ ਬੀਜ ਨੂੰ। ਅਤੇ ਬੀਜਣ ਲੱਗੇ ਕਿਸਾਨ ਸਾਥੀਓ ਕਾਹਲੀ ਨਾ ਕਰਿਆ ਕਰੋ ਜਦੋਂ ਕਣਕ ਬੀਜਦੇ ਆਪਾਂ, ਕਿਉਂਕਿ ਛੇ ਮਹੀਨਿਆਂ ਦੀ ਫਸਲ ਆ ਇਹ। ਕਈ ਵਾਰ ਆਪਾਂ ਕਾਹਲੀ ਦੇ ਵਿੱਚ ਖੁਸ਼ਕ ਵੱਤਰ 'ਚ ਕਣਕ ਬੀਜ ਲੈਂਦੇ ਹਾਂ ਅਤੇ ਜਿਹੜੀ ਕਿਤੇ ਨਾ ਕਿਤੇ ਆਪਾਂ ਨੂੰ ਫਿਰ ਦੁਬਾਰਾ ਵੀ ਬੀਜਣੀ ਪੈ ਜਾਂਦੀ ਆ, ਉਹ ਆਪਣਾ ਨੁਕਸਾਨ ਹੋ ਜਾਂਦਾ, ਕਿਉਂਕਿ ਇੱਕ ਵਾਰੀ ਕਣਕ ਬੀਜਣ ਲੱਗਿਆਂ ਪੰਜ ਹਜ਼ਾਰ ਰੁਪਈਆ ਲੱਗ ਜਾਂਦਾ। ਇਸ ਕਰਕੇ ਆਪਦਾ ਵਾਹਣ ਦਾ ਵੱਤਰ ਵੇਖ ਕੇ ਜੇ ਤਾਂ ਰੌਣੀ ਕਰਨ ਵਾਲਾ ਤਾਂ ਰੌਣੀ ਜ਼ਰੂਰ ਕਰੋ, ਕਿਉਂਕਿ ਇੱਕ ਹਫ਼ਤੇ ਦਸ ਦਿਨ ਕਣਕ ਕੋਈ ਲੇਟ ਨਹੀਂ ਹੁੰਦੀ ਅਤੇ ਖੁਸ਼ਕ ਵੱਤਰ ਦੇ ਵਿੱਚ ਕਣਕ ਨਾ ਬੀਜੀ ਜਾਵੇ। ਇਸ ਕਰਕੇ ਜਿਹੜਾ ਕਿਸਾਨ ਵੀਰ ਜ਼ਿਆਦਾ ਕਣਕ ਬੀਜਦਾ, ਉਹ ਦੋ ਬਿਆੜਿਆਂ ਦੇ ਵਿੱਚ ਕਣਕ ਬੀਜਿਆ ਕਰੋ ਅਗੇਤੀ ਪਛੇਤੀ। ਉਹਦੇ ਨਾਲ ਆਪਾਂ ਨੂੰ ਝਾੜ 'ਚ ਕੋਈ ਬਾਹਲੀ ਪ੍ਰੋਬਲਮ ਨਹੀਂ ਆਉਂਦੀ। ਕਈ ਵਾਰੀ ਪਿੱਛੋਂ ਠੰਡ ਪੈ ਜਾਂਦੀ ਆ, ਲੇਟ ਵਾਲੀ ਕਣਕ ਝਾੜ ਜ਼ਿਆਦਾ ਦੇ ਜਾਂਦੀ ਆ, ਕਈ ਵਾਰ ਅਗੇਤਰੀ ਦੇ ਜਾਂਦੀ ਆ। ਜੇ ਅਗੇਤਰੀ ਪਛੇਤਰੀ ਹੋਵੇ ਤੇ ਫਿਰ ਝਾੜ ਆ ਜਿਹੜਾ ਆਪਣਾ ਮਿਕਸ ਹੋ ਜਾਂਦਾ, ਐਵਰੇਜ ਚੰਗੀ ਆ ਜਾਂਦੀ ਆ। ਠੀਕ ਆ ਦੋਸਤੋ, ਇਹ ਸੀ ਅੱਜ ਦੀ ਕਣਕ ਦੀ ਬਿਜਾਈ ਦੀ ਵੀਡੀਓ। ਵੱਧ ਤੋਂ ਵੱਧ ਇਹਨੂੰ ਸ਼ੇਅਰ ਤੇ ਲਾਈਕ ਕਰਿਓ ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਜੇ ਕੋਈ ਫੇਸਬੁੱਕ ਤੇ ਵੇਖਦਾ ਤੇ ਆਪਣਾ ਪੇਜ ਲੈ ਲਾਈਕ ਕਰ ਲਿਓ ਜੀ। ਠੀਕ ਹੈ ਦੋਸਤੋ, ਧੰਨਵਾਦ।